ਸੰਗਰੂਰ ਦੇ ਸਰਕਾਰੀ ਬੱਸ ਸਟੈਂਡ ਦੇ ਵਿੱਚ ਅੱਜ ਸਵਾਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜੋ ਸਰਕਾਰੀ ਬੱਸ ਕੰਡਕਟਰ ਹਨ, ਉਹਨਾਂ ਵੱਲੋਂ ਬੱਸ ਦੇ ਬਾਹਰ ਸਟਿੱਕਰ ਲਗਾ ਦਿੱਤੇ ਗਏ ਹਨ ਕਿ ਬਵੰਜਾ ਸਵਾਰੀਆਂ ਤੋਂ ਵੱਧ ਕਿਸੇ ਵੀ ਸਵਾਰੀ ਨੂੰ ਬੱਸ ਵਿੱਚ ਨਹੀਂ ਚੜਾਇਆ ਜਾਵੇਗਾ। ਜਿੰਨੀਆਂ ਸੀਟਾਂ ਹਨ, ਬੱਸ ਓਨੀਆਂ ਹੀ ਸਵਾਰੀਆਂ ਚੜਾਈਆਂ ਜਾਣਗੀਆਂ। ਅਤੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੂੰ ਅਸੀਂ ਦੋ ਸਾਲ ਪਹਿਲਾਂ ਹੀ ਆਪਣਾ ਮੰਗ ਪੱਤਰ ਦੇ ਚੁੱਕੇ ਹਾਂ ਕਿ ਸਰਕਾਰੀ ਬੱਸ ਸਟੈਂਡ ਵਿੱਚ ਬੱਸਾਂ ਹੋਰ ਪਾਈਆਂ ਜਾਣ, ਕਿਉਂਕਿ ਜਦੋਂ ਡੇਢ ਸੌ ਤੋਂ ਉੱਪਰ ਸਵਾਰੀਆਂ ਬੱਸ ਵਿੱਚ ਚੜ੍ਹ ਜਾਂਦੀਆਂ ਹਨ, ਕਈ ਵਾਰ ਤਾਂ ਜਦੋਂ ਸਵਾਰੀਆਂ ਚੜ੍ਹਦੀਆਂ ਹਨ, ਲਮਕ ਲਮਕ ਕੇ ਕੋਈ ਵੀ ਸਵਾਰੀ ਗਿਰ ਜਾਂਦੀ ਹੈ, ਤਾਂ ਉਸ ਦਾ ਸਾਰਾ ਇਲਜ਼ਾਮ ਡਰਾਈਵਰ ਤੇ ਲੱਗ ਜਾਂਦਾ ਸੀ ਅਤੇ ਓਵਰਲੋਡ ਹੋਣ ਤੋਂ ਬਾਅਦ ਜਦੋਂ ਬੱਸਾਂ ਕਿਸੇ ਘਟਨਾ ਦਾ ਸ਼ਿਕਾਰ ਹੁੰਦੀਆਂ ਹਨ, ਤਾਂ ਵੀ ਸਾਰਾ ਇਲਜ਼ਾਮ ਡਰਾਈਵਰ ਜਾਂ ਕੰਡਕਟਰ ਤੇ ਹੀ ਲੱਗਦਾ ਸੀ, ਜਿਸ ਕਾਰਨ ਓਵਰਲੋਡਿੰਗ ਓਵਰਲੋਡਿੰਗ ਸਰਕਾਰੀ ਬੱਸ ਦੇ ਕੰਡਕਟਰਾਂ ਵੱਲੋਂ ਬੰਦ ਕਰ ਦਿੱਤੀ ਗਈ ਹੈ ਅਤੇ ਇਸ ਦਾ ਫਾਇਦਾ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਹੋ ਰਿਹਾ ਹੈ। ਸਵਾਰੀਆਂ ਨੂੰ ਭਰ ਭਰ ਕੇ ਲਿਜਾ ਰਹੇ ਹਨ ਅਤੇ ਸਵਾਰੀਆਂ ਇੰਨਾ ਜ਼ਿਆਦਾ ਹਨ ਕਿ ਲੋਕਾਂ ਨੂੰ ਪ੍ਰਾਈਵੇਟ ਬੱਸ ਵਿੱਚ ਪੈਰ ਰੱਖਣ ਦੀ ਥਾਂ ਨਹੀਂ ਮਿਲਦੀ। ਬੱਸ ਦੇ ਕੰਡਕਟਰਾਂ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜੀਆਂ ਔਰਤਾਂ ਕੋਲ ਬੱਚੇ ਹਨ ਜਾਂ ਬਜ਼ੁਰਗ ਮਹਿਲਾਵਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਚੜ੍ਹਾਉਂਦੇ ਹਾਂ।
ਮਾਤਾ, ਕਿੱਥੇ ਜਾਣਾ ਹੁਣੇ?
ਹੁਣ ਅਸੀਂ ਬੜਬੜ ਜਾਣਾ ਜੀ।
ਕਿੱਥੋਂ ਆਏ ਹੋ?
ਅਸੀਂ ਆਏ ਹਾਂ ਕੈਥਲ ਤੋਂ ਜੀ।
ਕੀ ਕਹਿਣਾ ਚਾਹੋਗੇ, ਬੱਸ ਸਟੈਂਡ ਦੇ ਵਿੱਚ ਕਿੰਨੀ ਕਾਫੀ ਭੀੜ ਭੀੜ ਹੈ?
ਬੱਸ ਸਟੈਂਡ ਦੇ ਵਿੱਚ ਉੱਥੇ ਵੀ ਬਹੁਤ ਜ਼ਿਆਦਾ ਰਸ਼ ਸੀ, ਇੱਥੇ ਵੀ ਬਹੁਤ ਜ਼ਿਆਦਾ ਰਸ਼ ਹੈ। ਜਦੋਂ ਅਸੀਂ ਪਾਤੜਾਂ ਵੀ ਆਏ ਜੀ, ਬਹੁਤ ਜ਼ਿਆਦਾ ਰਸ਼, ਤਾਂ ਸਵਾਰੀ ਨੂੰ ਇੰਨੀ ਜ਼ਿਆਦਾ ਦਿੱਕਤ ਹੈ, ਬਹੁਤ ਜ਼ਿਆਦਾ। ਤਾਂ ਕੋਈ ਵੀ ਬੱਸ 'ਚ ਮਤਲਬ ਕਹਿ ਰਹੇ ਨੇ ਵੀ ਬਵੰਜਾ ਸਵਾਰੀਆਂ ਤੋਂ ਉੱਪਰ ਸਵਾਰੀ ਨਹੀਂ ਬਿਠਾਣੀ। ਹਾਂਜੀ।
ਕੀ ਲੱਗਦਾ ਸਰਕਾਰੀ ਬੱਸਾਂ ਵਾਲੇ
ਪ੍ਰਾਈਵੇਟ ਵਾਲੇ ਤੇ ਸਰਕਾਰੀ ਵਾਲੇ ਰਲੇ ਹੋਏ ਨੇ ਜੀ।
ਕਿਉਂਕਿ ਪ੍ਰਾਈਵੇਟ ਬੱਸਾਂ ਜਾਣਾ ਪਊਗਾ ਫਿਰ ਕਿਰਾਇਆ ਲਾ ਕੇ।
ਹਾਂਜੀ, ਕਹਿ ਰਹੇ ਨੇ ਵੀ ਮਤਲਬ ਕਿਰਾਇਆ ਲੱਗਦਾ ਇਹਨਾਂ ਦਾ। ਹੁਣ ਅਸੀਂ ਪ੍ਰਾਈ ਸਰਕਾਰੀ ਵਾਲੀਆਂ ਪ੍ਰਾਈਵੇਟ 'ਚ ਨਹੀਂ ਬਿਠਾਉਣੀਆਂ, ਵੀ ਸਾਨੂੰ ਤੰਗ ਕਰ ਰਹੇ ਨੇ। ਕਹਿ ਰਹੇ ਨੇ ਜਿਹੜੇ ਆਧਾਰ ਕਾਰਡ ਵਾਲੇ ਨੇ, ਹੁਣ ਕਿਵੇਂ ਸਰਕਾਰੀ 'ਚ ਬੈਠਣਗੇ, ਵੀ ਜਦੋਂ ਪਹਿਲਾਂ ਤੁਸੀਂ ਬੈਠਦੇ ਨਹੀਂ ਸਰਕਾਰੀ 'ਚ, ਪ੍ਰਾਈਵੇਟ 'ਚ ਹੁਣ ਕਿਵੇਂ ਬੈਠ ਗਏ ਹੋ ਤੁਸੀਂ?
ਮਾਤਾ, ਫਿਰ ਘਰ ਜਾਣ ਵਾਸਤੇ ਤਾਂ ਜਾਣਾ ਹੀ ਪੈਣਾ ਆਪਾਂ ਨੂੰ ਫਿਰ ਪ੍ਰਾਈਵੇਟ 'ਚ।
ਹਾਂਜੀ, ਉਹ ਤਾਂ ਜਾਣਾ ਹੀ ਪੈਗਾ, ਅਸੀਂ ਜਾਂਦੇ ਹਾਂ।
ਉਹਦੀ ਵੀ ਭੀੜ ਹੈ?
ਬਹੁਤ ਜ਼ਿਆਦਾ, ਬਿਠਾਇਆ ਹੀ ਨਹੀਂ ਸਾਨੂੰ।
ਪ੍ਰਾਈਵੇਟ ਨਹੀਂ ਬਿਠਾਇਆ?
ਨਹੀਂ ਜੀ, ਬਿਠਾਇਆ ਨਹੀਂ। ਪ੍ਰਾਈਵੇਟ ਵਾਲਾ ਤਾਂ ਜਿੱਦ ਕੇ ਗਿਆ ਮੇਰੇ ਨਾਲ।
ਕੀ ਕਹਿੰਦਾ?
ਕਹਿੰਦਾ ਵੀ ਨਹੀਂ ਤਾਰਨਾ ਸੀ ਤੁਹਾਨੂੰ। ਮੈਂ ਕੋਈ ਗੱਲ ਨਹੀਂ, ਜਾਣਾ ਤਾਂ ਹੈ ਹੀ ਹੈ, ਸਰਕਾਰੀ 'ਚ ਬੈਠ ਜਾਂਗੇ ਜੀ। ਹਾਂਜੀ।
ਜਸਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ?
ਘਨੌਰੀ ਕਲਾਂ।
ਆ ਕਿੱਥੇ ਜਾਣਾ?
ਘਨੌਰੀ ਕਲਾਂ।
ਆ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੰਗਰੂਰ ਬੱਸ ਸਟੈਂਡ ਵਿੱਚ ਖੜੇ ਨੂੰ?
ਸਾਨੂੰ ਤਾਂ ਘੰਟਾ ਹੋ ਗਿਆ। ਪਹਿਲਾਂ ਤਾਂ ਜਾਮ ਲੱਗਿਆ ਹੋਇਆ ਸੀ, ਹੁਣ ਇੱਥੇ ਨਹੀਂ ਬੱਸ ਮਿਲ ਰਹੀ, ਪ੍ਰਾਈਵੇਟ ਵੀ ਨਹੀਂ ਮਿਲ ਰਹੀ ਸਾਨੂੰ ਕੋਈ।
ਕੀ ਲੱਗਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਤਾਂ ਕਰਨਾ ਪੈ ਰਹੀ ਹੈ। ਜੇ ਇਹ ਕੰਮ ਨਾ ਕਰਦਾ, ਆਪੋ ਉਹਦੀ ਸੀਟਾਂ ਤੇ ਬਹਿੰਦੇ ਜਾਂਦੇ ਹੈ।
ਪਰ ਉਹ ਕਹਿ ਰਹੇ ਨੇ ਵੀ ਜ਼ਿਆਦਾ ਸਵਾਰੀਆਂ ਬੈਠ ਜਾਂਦੀਆਂ ਨੇ, ਇਸ ਕਰਕੇ ਦੁਰਘਟਨਾ ਹੁੰਦੀ ਆ।
ਨਹੀਂ, ਅੱਜ ਮੈਂ ਉਹ ਮਾਨਸਾ ਤੋਂ ਜਾ ਕੇ ਆਈ ਆ, ਮਾਨਸਾ ਤੋਂ ਮੌੜਾ ਬਸ ਪੂਰੀਆਂ ਸਵਾਰੀਆਂ ਬਿਠਾ ਰਹੇ ਸੀਗੇ।
ਪਰ ਇਸ ਬੱਸ ਸਟੈਂਡ 'ਚ ਪਰੇਸ਼ਾਨ ਹੋ ਰਹੇ ਹੋ?
ਇੱਥੇ ਬਹੁਤ ਹੋ ਰਿਹਾ। ਸਹੀ ਹਾਲ ਸੀ ਬੇਟਾ, ਜਾਂਦੇ ਸਵੇਰੇ ਤਾਂ ਨਹੀਂ ਤੀ ਇੰਨਾ ਹੈਗਾ ਕਿੰਨਾ ਹੋਣਾ ਇੱਥੇ।